ਹੁਣ ਕਲਗੀਆਂ ਵਾਲੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਸਨਮੁਖ ਖੜੇ ਹੋਏ ਆ, ਦੋਨੇ ਹੱਥ ਜੋੜ ਕੇ ਅਰਦਾਸ ਕੀਤੀ। ਪੰਜ ਪੈਸੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਗਾੜੀ ਰੱਖ ਕੇ ਨਤਮਸਤਕ ਹੋਏ, ਮੱਥਾ ਟੇਕਿਆ, ਮੁੱਖ ਵਾਕ ਲਿਆ, ਹੁਕਮਨਾਮਾ ਲੈ ਕੇ ਸਾਰੀ ਸੰਗਤ ਨੂੰ ਇਹ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ, ਤੁਹਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪਾਂ ਗੁਰਦੁਆਰਿਆਂ ਦੇ ਵਿੱਚ ਜੋ ਡੇਲੀ ਪੜ੍ਹਦੇ ਆ ਨਾ ਦੋਹਰਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਸੀਗਾ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਵੀ ਤੁਸੀਂ ਮੰਨਣਾ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਆ, ਕਿਸੇ ਪਖੰਡੀ ਨੂੰ, ਦੰਭੀ ਨੂੰ, ਕਿਸੇ ਕਬਰ ਮੜੀ ਮਸਾਣ ਤੇ ਤੁਹਾਡਾ ਸਿਰ ਨਾ ਝੁਕੇ, ਕੇਵਲ ਸਿੱਖ ਦਾ ਸਿਰ ਝੁਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਾੜੀ ਝੁਕੇ। ਹੁਣ ਪਾਤਸ਼ਾਹ ਨੇ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸਾਡੇ ਗੁਰਦੁਆਰਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਸ਼ਲੋਕ ਇਹ ਦੋਹਰਾ ਪੜ੍ਹਿਆ ਜਾਂਦਾ ਵਾ। ਤਾਂ ਮੈਂ ਇੱਕ ਵਾਰੀ ਸੋਚ ਰਿਹਾ ਹਾਂ, ਭਾਈ ਸਾਹਿਬ ਨੇ ਬੇਨਤੀ ਪਿਛਲੇ ਦਿਨ ਹੀ ਕੀਤੀ, ਪਿਛਲੇ ਦਿਨ ਗਿਆਨੀ ਜੀ ਨੇ ਬੇਨਤੀ ਕੀਤੀ, ਉਹ ਆਂਦੇ ਵੀ ਮੰਨ ਲਓ ਇਹ ਦੋਹਰਾ ਕਿਤੇ ਗੁਰਦੁਆਰੇ ਦਾ ਗ੍ਰੰਥੀ ਪੜ੍ਹਨਾ ਭੁੱਲ ਜਾਵੇ, ਕਿਤੇ ਪੜ੍ਹਨਾ ਭੁੱਲ ਜਾਣਾ ਤੇ ਦੋਹਰਾ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਂਦੇ ਕਿਤੇ ਗੁਰੂ ਘਰ ਦਾ ਗ੍ਰੰਥੀ ਇਹ ਦੋਹਰਾ ਪੜ੍ਹਨਾ ਭੁੱਲ ਜਾਵੇ, ਸਾਰੇ ਪਿੰਡ ਵਾਲਿਆਂ ਨੇ ਮਿਲ ਕੇ ਤੇ ਗੁਰੂ ਘਰ ਦਾ ਗ੍ਰੰਥੀ ਬਦਲ ਦੇਣਾ ਵਾ, ਗ੍ਰੰਥੀ ਸਸਪੈਂਡ ਕਰਾ ਦੇਣਾ ਵਾ। ਆਂਦੇ ਗ੍ਰੰਥੀ ਪੜ੍ਹਨਾ ਭੁੱਲ ਜਾਵੇ ਤੇ ਗ੍ਰੰਥੀ ਬਦਲ ਦਿਓ, ਗ੍ਰੰਥੀ ਸਸਪੈਂਡ ਕਰ ਦਿਓ। ਆਂਦੇ ਗ੍ਰੰਥੀ ਪੜ੍ਹਨਾ ਭੁੱਲ ਜੇ ਤੇ ਗ੍ਰੰਥੀ ਸਸਪੈਂਡ। ਆਂਦੇ ਤੁਸੀਂ ਸੁਣ ਕੇ ਮੰਨਣਾ ਕਿਵੇਂ ਭੁੱਲ ਗਏ ਬਈ? ਜਦੋਂ ਮਹਾਰਾਜ ਨੇ ਸਾਨੂੰ ਹੁਕਮ ਕੀਤਾ ਸੀ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ, ਅਸੀਂ ਉਸ ਗੱਲ ਨੂੰ ਭੁੱਲ ਕੇ ਤੇ ਅਸੀਂ ਕਿੱਦਾਂ ਹੋਰ ਬੰਦਿਆਂ ਦੇ ਤੁਰੇ ਫਿਰੇ, ਅਸੀਂ ਕਿੱਦਾਂ ਬੜੇ ਬੜੇ ਡੇਰਿਆਂ ਤੇ ਤੁਰੇ ਫਿਰੇ। ਕਿਉਂ? ਕਿਉਂਕਿ ਅਸੀਂ ਇਹ ਗੱਲ ਤੇ ਮੰਨ ਲਈ, ਕਿਸੇ ਨੂੰ ਪੁੱਛ ਕੇ ਵੇਖ ਲਓ ਨਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ? ਗੁੱਸਾ ਨਾ ਜੇ ਕਰਿਓ, ਸਾਡਾ ਸਾਰਿਆਂ ਦਾ ਜਵਾਬ ਆ ਬਿਲਕੁਲ ਮੰਨਦੇ ਆ, ਮੰਨਦੇ ਕਿਉਂ ਨਹੀਂ ਆ? ਅਗਲੀ ਗੱਲ ਨਾਲ ਹੀ ਪੁੱਛੋ ਵੀ ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨਦੇ ਜੇ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੁਸੀਂ ਮੰਨਦੇ ਹੋ? ਤੁਸੀਂ ਦੱਸਤਾ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ ਮੰਨਦੇ ਹੋ? ਤੇ ਮੈਨੂੰ ਲੱਗਦਾ ਵੀ ਬਹੁਤਿਆਂ ਨੂੰ ਸਾਨੂੰ ਗੱਲ ਨਹੀਂ ਆਉਣੀ, ਵਿੱਚ ਵਿੱਚੇ ਮੈਂ ਵੀ ਆ, ਸਾਨੂੰ ਬਹੁਤਿਆਂ ਨੂੰ ਗੱਲ ਨਹੀਂ ਆਉਣੀ, ਕਿਉਂਕਿ ਪਾਤਸ਼ਾਹ ਦਾ ਆਖਰੀ ਹੁਕਮ ਸੀਗਾ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਵਾ।
ਦਸਾਂ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ, ਉਸ ਗੁਰੂ ਨੂੰ ਮੰਨਣਾ ਵਾ ਤੇ ਉਹਨੂੰ ਛੱਡ ਕੇ ਅੱਜ ਦੂਜਿਆਂ ਬੰਦਿਆਂ ਦੇ ਜੇ ਕਦੀ ਕੋਈ ਜਾ ਕੇ ਕਿਸੇ ਬਾਬੇ ਅੱਗੇ ਮੱਥੇ ਟੇਕਣ ਡਿਆ, ਕੋਈ ਕਿਸੇ ਕਬਰ ਤੇ ਮੱਥੇ ਟੇਕਣ ਡਿਆ, ਇਹ ਲੱਗਦਾ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਵਿਖਾਉਣ ਦੀ ਗੱਲ ਆ। ਮਹਾਰਾਜ ਕਹਿ ਰਹੇ ਆ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੁਭਾਵੇ। ਸਾਨੂੰ ਗੁਰੂ ਨੂੰ ਛੱਡ ਕੇ ਤੇ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ, ਕਬਰਾਂ ਤੇ ਜਾਣ ਦੀ ਸਾਨੂੰ ਕੀ ਲੋੜ ਪੈ ਗਈ? ਡੇਰੇਦਾਰਾਂ ਦੇ ਕੋਲ ਜਾਣ ਦੀ ਸਾਨੂੰ ਕੀ ਲੋੜ ਪੈ ਗਈ? ਬੜੇ ਆਏ ਜਿਨ੍ਹਾਂ ਨੇ ਕਲਗੀਆਂ ਵਾਲੇ ਦੀ ਰੀਸ ਕੀਤੀ, ਬੜੇ ਆਏ ਜਿਨ੍ਹਾਂ ਨੇ ਗੁਰੂ ਨਾਨਕ ਮਹਾਰਾਜ ਦੀ ਰੀਸ ਕੀਤੀ, ਬੜੇ ਆਏ। ਉਹ ਰੀਸ ਨਹੀਂ ਕਿਸੇ ਦੇ ਕੋਲ ਵੀ ਹੋਈ, ਰੀਸ ਕਰਦੇ ਮਰ ਗਏ, ਉਹਦੇ ਵਰਗੀ ਉਹਨਾਂ ਗੁਰੂਆਂ ਵਰਗੀ ਰੀਸ ਨਹੀਂ ਕਿਸੇ ਦੇ ਕੋਲ ਵੀ ਹੋਈ। ਕਿਉਂ? ਕਿਉਂਕਿ ਉਹ ਗੁਰੂ ਉਹ ਹੀ ਜਿਹੜੇ ਅਕਾਲ ਪੁਰਖ ਸਰੂਪ ਇੱਕ ਮੈਂ ਅਕਾਲ ਪੁਰਖ ਨਾਲ। ਇਹ ਅੱਜ ਵਾਲੇ ਪਖੰਡੀ ਉੱਠ ਕੇ ਸਰਕਾਰਾਂ ਦੀਆਂ ਚਪਲਾਂ ਚੱਟ ਕੇ ਕੀ ਮੈਂ ਸਵਾਲ ਕਰਦਾ ਕਿ ਇਹ ਗੁਰੂ ਨਾਨਕ ਦੀ ਰੀਸ ਕਰਨਗੇ? ਤੇ ਗੁਰੂ ਨਾਨਕ ਦੇ ਸ਼ਰੀਕ ਬਣ ਕੇ ਬੈਠੇ ਆ ਡੇਰੇਦਾਰ। ਹੁਣ ਕਿਹੜੇ ਡੇਰੇ ਦੀ ਗੱਲ ਕਰਨ ਡਿਆ, ਦੱਸਣ ਦੀ ਲੋੜ ਨਹੀਂ ਮੈਨੂੰ। ਮਸਕੀਨ ਜੀ ਇਹਨਾਂ ਡੇਰੇਦਾਰਾਂ ਬਾਰੇ ਬਚਨ ਕਰਦੇ ਸੀਗੇ। ਮਸਕੀਨ ਜੀ ਕਹਿੰਦੇ ਪੜ੍ਹਦੇ ਗੁਰਬਾਣੀ ਨੇ, ਪੜ੍ਹਦੇ ਤਾਂ ਗੁਰਬਾਣੀ ਆ, ਵਿਆਖਿਆ ਗੁਰਬਾਣੀ ਦੀ ਕਰਦੇ ਨੇ, ਵਿਆਖਿਆ ਤਾਂ ਗੁਰਬਾਣੀ ਦੀ ਕਰਦੇ ਆ, ਪਰ ਗੁਰੂ ਹੋਣ ਦੀ ਮੋਹਰ ਆਪਣੇ ਆਪ ਤੇ ਲਈ ਆ। ਪੜ੍ਹਦੇ ਬਾਣੀ ਆ, ਪੜ੍ਹਾਉਂਦੇ ਬਾਣੀ ਆ, ਤੇ ਆਂਦੇ ਗੁਰੂ ਅਹੀਂ ਆ। ਹੁਣ ਜੇ ਪਤਾ ਵਾ, ਜੇ ਬਿਨਾਂ ਬਾਣੀ ਦੇ ਕਿਹਾ ਵੀ ਅਸੀਂ ਗੁਰੂ ਆ ਤੇ ਲੋਕਾਂ ਆਖਣਾ ਇਹ ਗਲਤ ਆ, ਪਰ ਜੇ ਬਾਣੀ ਪੜ੍ਹਾਈ ਜਾਊਗੀ ਤੇ ਭੇਡਾਂ ਨੇ ਆਖਣਾ ਵਾ ਫੇਰ ਕਿਹੜੀ ਗੱਲ ਆ, ਬਾਣੀ ਪੜ੍ਹਾਈ ਜਾ ਰਹੀ ਆ, ਬਾਣੀ ਨਾਲ ਹੀ ਜੋੜਿਆ ਜਾ ਰਿਹਾ ਵਾ। ਪਰ ਸਿੱਖੋ, ਬਾਣੀ ਨਾਲ ਨਹੀਂ ਜੋੜਿਆ ਜਾ ਰਿਹਾ, ਤੁਹਾਨੂੰ ਬਾਣੀ ਨੂੰ ਤੋੜ ਕੇ ਆਪਣੇ ਆਪ ਨਾਲ ਜੋੜਿਆ ਜਾ ਰਿਹਾ ਵਾ। ਪਿੱਛੇ ਜੇ ਇੱਕ ਵੀਰ ਮਿਲਿਆ, ਮੈਂ ਅੱਗੇ ਬੇਨਤੀ ਕੀਤੀ ਸੀ, ਪਿੱਛੇ ਜੇ ਇੱਕ ਵੀਰ ਮਿਲਿਆ, ਮੈਂ ਕਿੱਥੇ ਜਾਂਦੇ? ਆਂਦਾ ਮਹਾਂਪੁਰਖਾਂ ਦੇ ਡੇਰੇ। ਮੈਂ ਕਿਹਾ ਕਿੰਨਾ ਜੁੜਦੇ ਜੇ? ਆਂਦਾ ਗੁਰੂ ਗ੍ਰੰਥ ਸਾਹਿਬ ਨਾਲ। ਤੇ ਮੈਂ ਕਿਹਾ ਜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਜੇ ਤੇ ਗੁਰੂ ਗ੍ਰੰਥ ਸਾਹਿਬ ਤੁਹਾਡੇ ਘਰ ਦੇ ਲਾਗੇ, ਮਹਾਰਾਜ ਦਾ ਗੁਰਦੁਆਰਾ ਤੁਹਾਡੇ ਲਾਗੇ, ਮਹਾਰਾਜ ਦਾ ਸਰੂਪ ਹੈਗਾ ਗੁਰਦੁਆਰੇ ਦੇ ਵਿੱਚ। ਮੈਂ ਸੱਚ ਦੱਸਾਂ ਭਰਾ, ਤੁਸੀਂ ਗੁਰਦੁਆਰੇ, ਤੁਸੀਂ ਡੇਰੇ ਦੇ ਵਿੱਚ ਜਾ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ, ਤੁਸੀਂ ਜੁੜਦੇ ਬਾਬੇ ਨਾਲ, ਤਾਂ ਉਹ ਕਿਵੇਂ? ਮੈਂ ਕਿਹਾ ਵੀਰਾ, ਜਿੰਨਾ ਚਿਰ ਡੇਰੇ ਦੇ ਵਿੱਚ ਬਾਬਾ ਨਹੀਂ ਵੇਖ ਲੈਂਦੇ ਘਰ ਨਹੀਂ ਆਉਂਦੇ। ਜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਤੇ ਭਲਿਆ ਗੁਰੂ ਗ੍ਰੰਥ ਸਾਹਿਬ ਤੇਰੇ ਘਰ ਦੇ ਸਾਹਮਣੇ ਗੁਰਦੁਆਰਾ, ਮਹਾਰਾਜ ਦਾ ਸਰੂਪ ਉੱਥੇ ਹੈਗਾ। ਤੇ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਆ ਡੇਰੇ ਦੇ ਵਿੱਚ ਜਾ ਕੇ, ਤਾਂ ਮੈਂ ਤਾਂ ਸਵਾਲ ਅੱਗੇ ਵੀ ਕੀਤਾ ਸੀ, ਵੀ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਹੀ ਜੁੜਦੇ ਡੇਰੇ ਦੇ ਵਿੱਚ ਜਾ ਕੇ, ਤੇ ਡੇਰੇ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕ ਕੇ ਵਾਪਸ ਆ ਜਾਓ। ਦੋ ਘੰਟੇ ਬਾਬੇ ਦਾ ਹੈਲੀਕਾਪਟਰ ਉਤਰਦਾ ਵੇਖਣ ਦੀ ਵੇਟ ਕਰਨ ਦੀ ਕੀ ਲੋੜ ਆ? ਦੋ ਘੰਟੇ ਬਾਬੇ ਦੀ ਗੱਡੀ ਆਉਣ ਦੀ, ਮਰਸੀਡੀਜ਼ ਗੱਡੀ ਕਦੋਂ ਆਉਂਦੀ ਬਾਬੇ ਦੀ, ਦੋ ਘੰਟੇ ਵੇਟ ਕਰਨ ਦੀ ਕੀ ਲੋੜ ਆ? ਜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਵਾ, ਉਹ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਸਿੱਖਾ ਘਰ ਨੂੰ ਆ ਜਾ। ਪਰ ਨਾ ਸਿੱਖੋ, ਸੱਚ ਦੱਸਾਂ, ਸਾਡੇ ਲੋਕ ਜੇ ਡੇਰਿਆਂ ਤੇ ਜਾਂਦੇ ਆ, ਡੇਰਿਆਂ ਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਦੇ, ਨਾ ਵਰਤਦੇ ਗੁਰੂ ਗ੍ਰੰਥ ਸਾਹਿਬ ਦਾ, ਜੁੜਦੇ ਬਾਬਿਆਂ ਨਾਲ। ਹਾਲਾਤ ਸਾਡੇ ਇਹ, ਅਮਰੀਕਾ ਕੈਨੇਡਾ ਵਰਗੇ ਬੜੇ ਬੜੇ ਦੇਸ਼ਾਂ ਤੋਂ ਮਾਫ ਕਰਨਾ, ਜਹਾਜ਼ ਆਉਂਦੇ ਦਿੱਲੀ ਏਅਰਪੋਰਟ, ਦਿੱਲੀ ਏਅਰਪੋਰਟ ਉਹਨਾਂ ਲੋਕਾਂ ਨੂੰ, ਸੰਗਤਾਂ ਨੂੰ ਲਗਜ਼ਰੀਆਂ ਬੱਸਾਂ ਤੇ ਸਵਾਰ ਕਰਕੇ ਤੇ ਲਿਆਂਦਾ ਜਾਂਦਾ ਜੇ ਬੜੇ ਬੜੇ ਡੇਰਿਆਂ ਤੇ, ਬੜੇ ਬੜੇ ਡੇਰਿਆਂ ਤੇ ਲਿਆਂਦਾ ਜਾਂਦਾ ਵਾ। ਉਹ ਲੋਕ ਪੰਦਰਾਂ ਦਿਨ, ਵੀਹ ਦਿਨ, ਮਹੀਨਾ ਉਹ ਡੇਰੇ ਤੇ ਰਹਿ ਕੇ ਉਸੇ ਤਰ੍ਹਾਂ ਹੀ ਲਗਜ਼ਰੀ ਬੱਸਾਂ 'ਤੇ ਸਵਾਰ ਹੋ ਕੇ ਵਾਪਸ ਦਿੱਲੀ ਏਅਰਪੋਰਟ, ਗਾਂਹ ਜਹਾਜ਼ਾਂ 'ਚ ਸਵਾਰ ਹੋ ਕੇ ਤੇ ਵਾਪਸ ਅਮਰੀਕਾ ਕੈਨੇਡਾ ਨੂੰ। ਮੈਂ ਇੱਕ ਵਾਰੀ ਸਵਾਲ ਪੁੱਛ ਲਿਆ, ਮੈਂ ਕਿਹਾ ਵੀ ਯਾਰ ਜਦੋਂ ਤੁਹਾਡੀਆਂ ਬੱਸਾਂ ਫਤਿਹਗੜ੍ਹ ਸਾਹਿਬ ਦੇ ਲਾਗੋਂ ਦੀ ਸ਼ੂਕਦੀਆਂ ਜਾਂਦੀਆਂ ਹੋਣਗੀਆਂ, ਤੁਹਾਡੀਆਂ ਬੱਸਾਂ ਜਦੋਂ ਫਤਿਹਗੜ੍ਹ ਸਾਹਿਬ ਦੇ ਲਾਗੋਂ ਦੀ ਲੰਘਦੀਆਂ ਹੋਣਗੀਆਂ, ਉਹ ਮੈਂ ਕਿਹਾ ਕਲਗੀਆਂ ਵਾਲੇ ਦੇ ਪੁੱਤ ਸਵਾਲ ਕਰਦੇ ਹੋਣੇ ਆਪਦੇ ਪਿਓ ਨੂੰ, ਆਪਦੇ ਪਿਤਾ ਜੀ ਨੂੰ ਵੀ ਪਿਤਾ ਜੀ ਇੰਨਾ ਬਦਲੇ ਵਾਰਤਾ ਸਾਨੂੰ, ਪਿਤਾ ਜੀ ਇੰਨਾ ਬਦਲੇ ਵਾਰਤਾ ਜਿਹੜੇ ਅੱਜ ਫਤਿਹਗੜ੍ਹ ਸਾਹਿਬ ਨੂੰ ਮੂੰਹ ਨਹੀਂ ਕੀਤਾ ਇਹਨਾਂ ਨੇ, ਫਤਿਹਗੜ੍ਹ ਸਾਹਿਬ ਨੂੰ ਧਿਆਨ ਨਹੀਂ ਮਾਰਿਆ, ਜਿਹਦੇ ਬਾਰੇ ਅੱਲਾ ਯਾਰ ਖਾਂ ਜੋਗੀ ਲਿਖਦੇ ਵੀ ਏਕ ਹਿੰਦ ਮੈਂ ਤੀਰਥ ਯਾਤਰਾ ਕੇ ਲਈਏ, ਜਾਂ ਬਾਪ ਨੇ ਬੱਚੇ ਕਟਾਏ ਖੁਦਾ ਕੇ ਲਈਏ, ਉਸ ਗੁਰਦੁਆਰੇ ਵੱਲ ਧਿਆਨ ਨਹੀਂ ਮਾਰਿਆ ਫਤਿਹਗੜ੍ਹ ਸਾਹਿਬ ਵੱਲ, ਤੇ ਫਤਿਹਗੜ੍ਹ ਸਾਹਿਬ ਨੂੰ ਜ਼ਿਆਦੇ ਡੇਰੇ ਪਿਆਰੇ ਹੋ ਗਏ, ਫਤਿਹਗੜ੍ਹ ਸਾਹਿਬ ਨਾਲੋਂ ਜ਼ਿਆਦੇ ਪਖੰਡੀ ਬਾਬੇ ਪਿਆਰੇ ਹੋ ਗਏ, ਫਤਿਹਗੜ੍ਹ ਸਾਹਿਬ ਨਾਲੋਂ ਜ਼ਿਆਦੇ ਪਿਆਰੇ ਅਨੰਦਪੁਰ ਸਾਹਿਬ ਨੂੰ, ਚਮਕੌਰ ਸਾਹਿਬ ਨੂੰ, ਪਟਨਾ ਸਾਹਿਬ ਨੂੰ, ਹਜੂਰ ਸਾਹਿਬ ਨੂੰ, ਸ਼੍ਰੀ ਦਰਬਾਰ ਸਾਹਿਬ ਨੂੰ, ਸਾਬੋ ਕੀ ਤਲਵੰਡੀ ਨੂੰ, ਇਹ ਗੁਰੂ ਘਰਾਂ ਤੋਂ ਜ਼ਿਆਦੇ ਬਾਬੇ ਪਿਆਰੇ ਹੋ ਗਏ। ਅਸੀਂ ਜੀ ਇਹ ਡੇਰੇ ਜਾਂਦੇ ਆ, ਡੇਰਾ ਇਸ ਧਰਤੀ ਦਾ ਸਵਰਗ ਆ। ਭਲਿਓ ਫਤਿਹਗੜ੍ਹ ਨਹੀਂ ਸਵਰਗ? ਤੁਸੀਂ ਕਹਿੰਦੇ ਆ ਡੇਰਾ ਇਸ ਧਰਤੀ ਦਾ ਸਵਰਗ ਆ, ਭਲਿਓ ਉਹ ਲਾਗੇ ਬਾਬਾ ਬਕਾਲਾ ਸਾਹਿਬ, ਜਿਹੜੇ ਡੇਰੇ ਦੀ ਗੱਲ ਕਰਦਾ ਵਾਂ, ਉਹ ਡੇਰਾ ਤੁਹਾਨੂੰ ਦਿਖ ਗਿਆ, ਜਿਹੜਾ ਡੇਰਾ ਸ਼ਰੇਆਮ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰ ਕਰਕੇ ਜਿਹੜਾ ਡੇਰਾ ਪ੍ਰਫੁੱਲਤ ਕੀਤਾ ਗਿਆ, ਉਹ ਡੇਰਾ ਦਿਖ ਗਿਆ। ਸਵਾਲ ਕਰਾਂ, ਲਾਗੇ ਬਾਬਾ ਬਕਾਲਾ ਨਾ ਦਿਖਿਆ? ਕਹਿਣਗੇ ਫਲਾਨਾ ਡੇਰਾ ਇਸ ਧਰਤੀ ਦਾ ਸਵਰਗ, ਭਲਿਓ ਬਾਬਾ ਬਕਾਲਾ ਨਹੀਂ ਸਵਰਗ ਲਾਗੇ ਦਿਖਿਆ?
ਉਹਨਾਂ ਸਵਰਗ ਦੇਖਿਆ, ਡੇਰਾ ਸਵਰਗ। ਮੈਂ ਤਾਂ ਬੇਨਤੀ ਅੱਗੇ ਵੀ ਕੀਤੀ, ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ, ਧਿਆਨ ਨਾਲ ਬੇਨਤੀ ਸੁਣਿਓ, ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ, ਗੁਰੂ ਘਰ ਦਾ ਗ੍ਰੰਥੀ ਬੁਲਾਇਆ ਗਿਆ, ਭਾਈ ਸਾਹਿਬ ਜੀ ਇਹਨੂੰ ਚੂਲਾ ਛਕਾਓ, ਅੰਮ੍ਰਿਤ ਛਕਾਓ। ਗੁਰੂ ਘਰ ਦੇ ਗ੍ਰੰਥੀ ਨੇ ਅੰਮ੍ਰਿਤ ਛਕਾਇਆ, ਚੂਲਾ ਛਕਾਇਆ। ਕਿੱਥੋਂ ਬਾਣੀ ਕਿੱਥੋਂ ਪੜ੍ਹੀ? ਗੁਰੂ ਗ੍ਰੰਥ ਸਾਹਿਬ ਚੋਂ। ਬਾਣੀ ਕਿਹੜੀ ਪੜ੍ਹੀ? ਜਪਜੀ ਸਾਹਿਬ, ਨਿਤਨੇਮ ਦੀਆਂ ਬਾਣੀਆਂ, ਪੰਜ ਬਾਣੀਆਂ ਪੜ੍ਹੀਆਂ। ਉਹ ਬਾਣੀਆਂ ਪੜ੍ਹ ਕੇ ਬੱਚੇ ਨੂੰ ਅੰਮ੍ਰਿਤ ਛਕਾਇਆ। ਬਾਣੀ ਕਿੱਥੇ ਆ? ਗੁਰੂ ਗ੍ਰੰਥ ਸਾਹਿਬ 'ਚ। ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ। ਮੈਂ ਬੜੀ ਵਾਰੀ ਬੇਨਤੀ ਕੀਤੀ, ਬੱਚੇ ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ। ਵਿਆਹ, ਉਹ ਬੱਚਾ ਵੱਡਾ ਹੋ ਗਿਆ, ਬੱਚੇ ਦਾ ਵਿਆਹ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ, ਲਾਵਾਂ ਹੋਈਆਂ ਚਾਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਸੂਈ ਰਾਗ ਦੇ ਵਿੱਚ ਚਾਰ ਲਾਵਾਂ ਵਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਹੋਈਆਂ। ਉਦੋਂ ਬਾਬਾ ਬੁਲਾਇਆ ਕਰੀਏ, ਬਾਬਾ ਜੀ ਬਹੋ ਨਾਲ ਵਿਚਕਾਰ ਬਹੋ, ਵੀ ਗੁਰੂ ਗ੍ਰੰਥ ਸਾਹਿਬ ਤੋਂ ਸਾਨੂੰ ਤੋੜਤਾ ਏ ਤੁਸੀਂ, ਹੁਣ ਆ ਬਹੋ ਵਿਚਕਾਰ, ਵਿਚਕਾਰ ਬਹੋ, ਸਾਡੀਆਂ ਲਾਵਾਂ ਕਰਾਓ। ਸਿੱਖੋ, ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ, ਵਿਆਹ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਲੋੜ। ਤੀਜੇ ਨੰਬਰ ਤੇ ਤੀਜੀ ਅਵਸਥਾ ਆ ਗਈ, ਜਦੋਂ ਮਨੁੱਖ ਸੰਸਾਰ ਤੋਂ ਚੜ੍ਹਾਈ ਕਰ ਗਿਆ, ਸੰਸਾਰ ਨੂੰ ਛੱਡ ਕੇ ਚਲਾ ਗਿਆ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰ ਗਿਆ। ਸੰਸਾਰ ਨੂੰ ਛੱਡ ਕੇ ਮਨੁੱਖ ਤੁਰਿਆ ਤੇ ਮਗਰੋਂ ਘਰਦਿਆਂ ਨੇ ਰਖਾਤਾ ਅਖੰਡ ਪਾਠ ਸਾਹਿਬ। ਉਹ ਅਖੰਡ ਪਾਠ ਕਿੱਥੋਂ ਰਖਾਇਆ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ। ਸਿੱਖੋ, ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ, ਵਿਆਹ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ। ਹਮ ਆਦਮੀ ਹਾਂ ਇੱਕਦਮ ਹੀ ਮੌਲਤ ਮੌਤ ਨਾ ਜਾਣਾ, ਕੋਈ ਪਤਾ ਨਹੀਂ ਕਦੋਂ ਚੜ੍ਹਾਈ ਕਰ ਜੀਏ। ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣਹਾਰ। ਜਦੋਂ ਸੰਸਾਰ ਨੂੰ ਛੱਡ ਕੇ ਮਨੁੱਖ ਤੁਰ ਗਿਆ, ਤਿੰਨੇ ਅਵਸਥਾ ਗਿਣਾਤੀਆਂ ਨਾ ਮੈਂ, ਬਚਪਨ ਗਿਣਵਾਤਾ, ਜਵਾਨੀ ਗਿਣਾਤੀ, ਬੁਢਾਪਾ ਗਿਣਾਤਾ। ਨੌਵੇਂ ਪਾਤਸ਼ਾਹ ਲਿਖਦੇ ਆ, ਬਾਲ ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਨ, ਤਿੰਨੇ ਅਵਸਥਾ ਗਿਣਾਤੀਆਂ। ਸਿੱਖੋ, ਤਿੰਨਾਂ ਅਵਸਥਾ ਦੇ ਵਰੀ ਗੁਰੂ ਗ੍ਰੰਥ ਸਾਹਿਬ ਦੀ ਲੋੜ ਆ, ਗੁਰੂ ਗ੍ਰੰਥ ਸਾਹਿਬ ਦੀ ਲੋੜ ਆ। ਬਾਬੇ ਕਿਸ ਦਿਨ ਕੰਮ ਆਉਣੇ ਆ? ਕਿਹੜੇ ਬਾਬੇ? ਜਿਹੜੇ ਬਾਬਿਆਂ ਦੇ ਮਗਰ ਲੱਗ ਕੇ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਵਿਖਾਤੀ, ਉਹ ਬਾਬੇ ਕਿਸ ਦਿਨ ਕੰਮ ਆਉਣੇ ਆ? ਤੇ ਪਤਾ ਕੀ ਕਹਿਣਗੇ ਸਾਨੂੰ? ਇਹ ਤੇ ਜੀ ਆਰ ਐਸ ਐਸ ਦੇ ਬੰਦੇ ਸਾਨੂੰ ਗਾਲਾਂ ਕੱਢਦੇ ਆ, ਇਹ ਆਰ ਐਸ ਐਸ ਦੇ ਬੰਦੇ, ਇਹ ਸਰਕਾਰੀ ਬੰਦੇ। ਭਲਿਓ, ਤੁਹਾਡੇ ਬਾਬੇ ਨਿੱਤ ਜਾ ਕੇ ਬੜੇ ਬੜੇ ਲੀਡਰਾਂ ਦੀਆਂ ਚੱਪਲਾਂ ਚੱਟਣ, ਇਹ ਪੰਥਕ। ਅਸੀਂ ਕਹੀਏ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਗੁਰੂ ਪੂਰਾ ਵਾ, ਆਪਣੇ ਪੂਰੇ ਗੁਰੂ ਨੂੰ ਛੱਡ ਕੇ ਸਾਨੂੰ ਕਿਸੇ ਪਖੰਡੀ ਦੰਭੀ ਦੇ ਕੋਲ ਜਾਣ ਦੀ ਲੋੜ ਨਹੀਂ। ਅਸੀਂ ਹੋ ਗਏ ਆਰ ਐਸ ਐਸ ਦੇ। ਅਸੀਂ ਕਹੀਏ ਵੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ, ਅਸੀਂ ਹੋ ਗਏ ਆਰ ਐਸ ਐਸ ਦੇ, ਅਸੀਂ ਹੋ ਗਏ ਏਜੰਸੀਆਂ ਦੇ। ਤੇ ਤੁਹਾਡੇ ਵਾਲੇ ਗੁਰੂ ਗ੍ਰੰਥ ਸਾਹਿਬ ਨੂੰ ਅਧੂਰਾ ਵਿਖਾ ਕੇ ਆਪਣੇ ਆਪ ਨੂੰ ਪੂਰਾ ਕਹਿਣ, ਇਹ ਹੋ ਗਏ ਪੰਥਕ।
ਫੈਸਲਾ ਸਿੱਖੋ ਕਰਨਾ ਪੈਣਾ ਵਾ। ਕਿਹੜਾ ਜਿਹੜਾ ਲੀਡਰਾਂ ਦੀਆਂ ਚੱਪਲਾਂ ਚੱਟ ਕੇ ਡੇਰੇ ਪ੍ਰਫੁੱਲਤ ਕਰਨ ਡਿਆ ਵਾ, ਕਿਹੜਾ ਵਾ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਦਾ ਮਾਰਾ ਸਰਕਾਰਾਂ ਨਾਲ ਜਿਹੜਾ ਗੱਠਜੋੜ ਕਰਕੇ ਰੱਖੇ ਜਾਂਦੇ, ਕਿਹੜਾ ਵਾ ਜਿਹੜਾ ਨਸ਼ਾ ਤਸਕਰ ਮਜੀਠੀਆਂ ਨੂੰ ਮਿਲਣ ਜੇਲ੍ਹ 'ਚ ਜਾਂਦਾ, ਕਿਹੜਾ ਵਾ? ਇਹ ਜਾਣਨਾ ਪੈਣਾ ਵਾ। ਸਿੱਖੋ ਜਾਣਨਾ ਕਿਵੇਂ? ਬਾਣੀ ਪੜ੍ਹ ਕੇ। ਬਾਣੀ ਪੜ੍ਹਿਓ ਬਗੈਰ ਨਹੀਂ। ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਆ, ਸੰਸਾਰ ਤੇ ਆਏ ਆ ਕੀ ਲੈਣ ਆਏ ਆ? ਬਾਣੀ ਨੂੰ ਪੁੱਛੋ ਕੀ ਲੈਣ ਆਏ ਆ। ਮਹਾਰਾਜ ਕਹਿੰਦੇ ਆ, ਆਇਓ ਸੁਣਨ ਪੜ੍ਹਨ ਕਉ ਬਾਣੀ, ਬਾਣੀ ਪੜ੍ਹਨ ਬਾਣੀ ਸੁਣਨ ਆਏ ਆ। ਉਹ ਤੇ ਪੜ੍ਹੀ ਕੋਈ ਨਾ ਬਾਣੀ। ਮਹਾਰਾਜ ਨੇ ਦੋ ਅਵਸਥਾ ਦਿੱਤੀਆਂ, ਆਇਓ ਸੁਣਨ ਪੜ੍ਹਨ ਕਉ ਬਾਣੀ, ਸੁਣਨ ਪੜ੍ਹਨ, ਦੋ ਅਵਸਥਾ, ਸੁਣਨ ਵਾਸਤੇ ਤੇ ਪੜ੍ਹਨ ਵਾਸਤੇ। ਹੁਣ ਸੁਣਨ ਪੜ੍ਹਨ ਕਿਉਂ ਕਿਹਾ? ਕਿਉਂਕਿ ਕਈ ਬੰਦੇ ਮੇਰੇ ਵਰਗੇ ਅਨਪੜ੍ਹ ਹੁੰਦੇ ਆ, ਪੜ੍ਹੇ ਪੜ੍ਹ ਨਹੀਂ ਸਕਦੇ, ਸੁਣ ਸਕਦੇ ਆ। ਬਾਣੀ ਪੜ੍ਹਨ ਬਾਣੀ ਸੁਣਨ ਆਏ ਆ। ਆ ਕੇ ਕੀਤਾ ਕੀ ਫਿਰ? ਬਾਣੀ ਤੇ ਪੜ੍ਹੀ ਕੋਈ ਨਾ। ਨਾਮ ਵਿਸਾਰ, ਨਾਮ ਵਿਸਾਰਤਾ, ਨਾਮ ਵਿਸਾਰ ਲੱਗੇ ਹਨ ਲਾਲਚ, ਲਾਲਚ ਬੰਦੇ ਨੂੰ ਲੱਗੇ। ਪੰਜ ਵਿਕਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਬੰਦੇ ਨੂੰ ਚੰਬੜ ਗਏ। ਮਹਾਰਾਜ ਕਹਿੰਦੇ ਬਿਰਥਾ ਜਨਮ ਪ੍ਰਾਣੀ, ਬਿਰਥਾ ਜਨਮ ਹੀ ਗਵਾਤਾ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰਿਆਂ ਤੋਂ ਕਿਤੇ ਬੇਸ਼ਕੀਮਤੀ ਜਨਮ ਕੌਡੀਆਂ ਦੇ ਭਾਈ ਗਵਾ ਲਿਆ। ਕਿੰਨਾ ਮਗਰ? ਪਖੰਡੀਆਂ ਮਗਰ। ਭਗਤ ਫਰੀਦ ਜੀ ਨੂੰ ਪੁੱਛ ਗਏ, ਬਾਬਾ ਫਰੀਦ ਜੀ ਕਹਿੰਦੇ ਆ, ਆਂਦੇ ਫਰੀਦਾ ਬਾਰ ਪਰਾਏ ਬੈਸਣਾ, ਬਾਰ ਕਹਿੰਦੇ ਦਰਵਾਜ਼ੇ ਨੂੰ, ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ। ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਤੇਰਾ ਦਰ ਛੱਡ ਕੇ ਕਿਸੇ ਪਖੰਡੀ ਦੰਭੀ ਦਾ ਜਾ ਕੇ ਚੌਖਟ ਅੱਗੇ ਬਹਿਣਾ ਨਾ ਪਵੇ। ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ। ਜੇ ਤੂੰ ਐਵੇਂ ਰੱਖ ਸੀ, ਜੇ ਕਿਤੇ ਇਦਾਂ ਸਬੱਬ ਬਣੇ ਮੈਨੂੰ ਤੇਰਾ ਦਰ ਛੱਡ ਕੇ, ਤੇਰਾ ਦਰਵਾਜ਼ਾ ਛੱਡ ਕੇ ਤੇ ਜਾ ਕੇ ਪਖੰਡੀਆਂ ਦੇ ਦਰਵਾਜ਼ੇ ਤੇ ਬਹਿਣਾ ਪਵੇ, ਤੇਰਾ ਦਰ ਛੱਡ ਕੇ ਕਿਸੇ ਹੋਰ ਦੇ ਬਗਾਨੇ ਦਰਵਾਜ਼ੇ ਤੇ ਬਹਿਣਾ ਪਵੇ, ਫਰੀਦਾ ਜਿਉਂ ਸਰੀਰੋਂ ਲੈ ਸਰੀਰ ਦੇ ਵਿੱਚੋਂ ਪ੍ਰਾਣ ਕੱਢ ਲਈ, ਪਰ ਇਦਾਂ ਦਾ ਸਬੱਬ ਨਾ ਮੇਰੇ ਤੇ ਬਣੇ ਕਦੀ ਵੀ ਤੇਰੇ ਹੁੰਦਿਆਂ ਵੀ ਮੈਨੂੰ ਤੇਰਾ ਦਰ ਛੱਡਣਾ ਪਵੇ ਤੇ ਤੇਰਾ ਦਰ ਛੱਡ ਕੇ ਕਿਤੇ ਹੋਰ ਦੇ ਜਾ ਕੇ ਚੌਖਟ ਅੱਗੇ ਝੋਲੀ ਅੱਡਣੀ ਪਵੇ। ਮੈਂ ਮੰਗਾਂ ਕੁਝ, ਹੇ ਵਾਹਿਗੁਰੂ ਤੇਰੇ ਕੋਲੋਂ ਮੰਗਾਂ ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਸਾਨੂੰ ਆਪਣੇ ਗੁਰੂ ਦੇ ਹੁੰਦੇ ਆ ਕਿਤੇ ਜਾਣ ਦੀ ਲੋੜ ਨਹੀਂ। ਤੇ ਇੱਕ ਬੇਨਤੀ ਹੋਰ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਕਿਤੇ ਜਾਂਦਾ ਵਾ, ਪਖੰਡੀਆਂ ਤੋਂ, ਕਬਰਾਂ ਤੇ ਕਿਤੇ ਵੀ, ਬੜੀ ਵਾਰੀ ਬੇਨਤੀ ਕੀਤੀ, ਉਹ ਪਾਣੀ 'ਚ ਮਧਾਣੀ ਮਾਰਨ ਡਿਆ, ਉਹਨੂੰ ਮਿਲਣਾ ਕੱਖ ਨਹੀਂ ਉੱਥੋਂ। ਉਹਨੇ ਪਾਣੀ 'ਚ ਮਧਾਣੀ ਮਾਰ ਕੇ ਵਾਪਸ ਆ ਜਾਣਾ ਵਾ, ਉਹਨੂੰ ਕੁਝ ਨਹੀਂ ਮਿਲਣਾ। ਕਿਉਂ? ਕਿਉਂਕਿ ਜੇ ਉਹ ਮਧਾਣੀ ਦੁੱਧ ਦੇ ਵਿੱਚ ਮਾਰਦਾ, ਦੁੱਧ ਦੇ ਵਿੱਚ ਰੜਕਦਾ, ਸ਼ਾਇਦ ਉਹਨੂੰ ਕੋਈ ਮਲਾਈ ਕੋਈ ਮੱਖਣੀ ਜੁੜ ਵੀ ਜਾਂਦੀ, ਪਰ ਉਹ ਮਾਰੀ ਪਾਣੀ 'ਚ ਗਿਆ।
ਉਹਨੂੰ ਕੱਖ ਨਹੀਂ ਜੁੜਨਾ। ਕਿਉਂ? ਕਿਉਂਕਿ ਉਹਨੇ ਵਿਸ਼ਵਾਸ ਤੇ ਪੂਰਾ ਰੱਖਿਆ ਵੀ ਮੈਨੂੰ ਆਹ ਮਿਲੂ, ਉਹ ਮਿਲੂ, ਪਰ ਮਿਲਿਆ ਕੱਖ ਵੀ ਨਹੀਂ। ਕਿਉਂ? ਕਿਉਂਕਿ ਜਿਹਦੇ ਉੱਤੇ ਵਿਸ਼ਵਾਸ ਰੱਖਣਾ ਸੀ ਬਾਣੀ ਤੇ, ਉੱਤੇ ਵਿਸ਼ਵਾਸ ਰੱਖਿਆ ਨਾ, ਪਖੰਡੀਆਂ ਤੇ ਵਿਸ਼ਵਾਸ ਰੱਖ ਲਿਆ। ਤੇ ਬੇਨਤੀ ਨੇ ਮੈਂ ਫੇਰ ਕੀਤੀ, ਉਹ ਮਧਾਣੀ ਤੇ ਮਾਰੀ ਗਿਆ, ਪਰ ਦੁੱਧ ਨਹੀਂ ਮਾਰੀ ਉਹਨੇ ਮਧਾਣੀ, ਉਹਨੇ ਮਧਾਣੀ ਮਾਰੀ ਕਿਹ ਚ? ਪਾਣੀ 'ਚ। ਉਹ ਪਾਣੀ 'ਚ ਰਿੜਕੀ ਗਿਆ ਮਧਾਣੀ ਦਾ, ਤੇ ਜੇ ਦੁੱਧ 'ਚ ਮਾਰੀ ਹੁੰਦੀ ਉਹਦੇ ਪੱਲੇ ਕੁਛ ਪੈ ਜਾਂਦਾ। ਇਹ ਜਿਹੜੇ ਪਖੰਡੀਆਂ ਦੇ ਕੋਲ ਤੁਰੇ ਫਿਰਦੇ ਨਾ, ਇਹ ਪਾਣੀ 'ਚ ਮਧਾਣੀ ਹੈ, ਕੱਖ ਨਹੀਂ ਮਿਲਣਾ। ਜਿਹੜੇ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਨਹੀਂ ਨਾ, ਕਿਤੇ ਚਲਾ ਜਾਵੇ, ਉਹਨੂੰ ਕਿਤੇੋਂ ਕੱਖ ਨਹੀਂ ਮਿਲਣਾ। ਜੇ ਕੁਝ ਹੈ ਤੇ ਗੁਰੂ ਦੇ ਕੋਲ। ਮਾਨੋ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ।